ਨਫਾ ਲਓ, ਜਾਇਜ਼ ਲਓ, ਕੱਪੜੇ ਨਾ ਲਾਓ ਕਿਸੇ ਦੇ।
ਹੂੰ।
ਠੀਕ ਹੈ, ਇਹ ਸਾਲੀਆਂ ਠੱਗੀਆਂ ਠੁੱਗੀਆਂ ਲੇਖੇ ਜੋਖੇ ਦੇਣੇ ਪੈਣਗੇ।
ਸਹੀ ਆ।
ਉਹਦਾ ਕੀ- ਇੱਕੀ ਦੀ ਆਰਸੀ ਆ, ਪਾਵਰ ਮੈਕਸ ਸੱਠ ਪਚਵੰਜਾ ਫੁੱਲ।
ਅੱਛਾ, ਵੀਹ ਦੇ ਮਾਰ ਕੇ ਇੱਕੀ ਦੀ ਕਾਪੀ।
ਹਾਂ, ਸੱਠ ਐਚਪੀ ਟਰੈਕਟਰ ਹੈ ਜੀ, ਚਾਰ ਸਪੀਡ ਆ, ਫਾਈਬਰ ਛਤਰੀ ਲੱਗੀ ਆ, ਟੌਪ ਮਾਡਲ ਟਰੈਕਟਰ ਆ ਵੀਰੇ, ਡੰਡਾ ਫੱਟੀ ਸਭ ਕੁਝ ਨਾਲ ਆ ਤੇ ਪਾਵਰ ਸਟੀਅਰਿੰਗ ਆ।
ਠੀਕ ਹੈ। ਠੀਕ ਹੈ।
ਵੀਹ ਮਾਡਲ ਆ ਸਿੱਧੂ, ਵੱਡੇ ਭਾਈ ਦਾ ਟਰੈਕਟਰ ਆ।
ਹੂੰ।
ਪਿਛਲੇ ਟਾਇਰ ਨੱਬੇ ਪੈਸੇ ਆ, ਮੂਹਰਲੇ ਹੈਗੇ ਆ ਸੱਠ ਕੁ ਪੈਸੇ।
ਅੱਛਾ,
ਫਾਈਬਰ ਛਤਰੀ ਲੱਗੀ ਆ, ਡੰਡਾ ਫੱਟੀ ਸਭ ਸਮਾਨ ਨਾਲ ਆ, ਸਾਈਡ ਕਲੱਚ ਆ, ਟੈਂਕੀ ਦੇ ਸਟਿੱਕਰ ਵਾਲਾ ਟਰੈਕਟਰ ਆ।
ਸਾਈਡ ਕਲੱਚ। ਠੀਕ ਹੈ।
ਛੇ ਲੱਖ ਪੈਂਤੀ ਹਜ਼ਾਰ ਡਿਮਾਂਡ ਆ, ਇੱਕੋ ਰੇਟ ਕਹੂੰਗਾ ਇਹਦਾ ਤਾਂ ਮੈਂ।
ਦੱਸੋ ਜੀ।
ਪੰਜ ਇਹ ਟਰੈਕਟਰ ਦੇ ਦਾਂਗੇ ਜੀ ਚਾਰ ਲੱਖ ਤੇ ਤੇਈ ਹਜ਼ਾਰ ਦਾ, ਬਾਈ ਹਜ਼ਾਰ ਦਾ, ਵੀਹ ਹਜ਼ਾਰ ਮੈਂ ਕਹਿੰਦਾ ਨਹੀਂ ਹੁੰਦਾ ਕਿ ਚਾਰ ਸੌ ਵੀਹ ਹੋ ਜਾਂਦਾ।
ਬੋਲ ਗਿਆ। ਚਾਰ ਲੱਖ ਤੇਈ ਹਜ਼ਾਰ ਦਾ। ਚਾਰ ਸੌ ਵੀਹ ਦਾ ਮਾੜੀ ਆ।
ਠੀਕ ਹੈ, ਪੁਰਾਣਾ ਕੱਟਾ ਜੀ, ਉਹ ਲੋਨ ਫਾਈਨੈਂਸ ਹੋ ਜਾਊਗਾ।
ਹਾਂ, ਇਹਦੀ ਫੋਟੋ ਬਣਾਈ ਯਾਰ ਮੈਂ ਉਹ।
ਇਹ ਮੇਰਾ ਦੋਸਤ ਆ ਸਾਬੀ,
ਯਾਰ ਸਾਬੀ।
ਮਿਲਿਆ ਹੈ ਨਹੀਂ ਮੈਨੂੰ ਅੱਜ ਤਾਈਂ, ਨਾ ਮੈਂ ਮਿਲਿਆ ਨਾ ਇਹ ਮਿਲਿਆ।
ਅੱਛਾ ਅੱਛਾ।
ਠੀਕ ਹੈ ਗੱਲ, ਇਹ ਸਪੇਨ ਰਹਿੰਦਾ, ਮੈਂ ਇੰਡੀਆ ਰਹਿੰਦੇ ਆਪਾਂ।
ਹੂੰ।
ਠੀਕ ਹੈ ਗੱਲ, ਇਹ ਹੁੰਦੀ ਹੈ ਯਾਰ।
ਠੀਕ ਹੈ, ਸਹੀ ਗੱਲ।
ਠੀਕ ਹੈ ਗੱਲ, ਜਿੰਨਾ ਚਿਰ ਮੈਂ ਜਿਉਂਦਾ ਉਨਾ ਚਿਰ ਹੀ ਨਾਲ ਇਹ ਰਹੂਗਾ।
ਠੀਕ ਹੈ। ਲੋ ਭਰਾਵੋ, ਸਵਾਗਤ ਆ ਬਾਈ ਆਪਣੇ ਸਿੱਧੂ ਟਰੈਕਟਰ ਚੈਨਲ ਤੇ। ਤੇ ਅੱਜ ਪਹੁੰਚੇ ਆਪਾਂ ਸ਼ਰਮੇ ਕੋਲੇ ਤੇ ਦਿਖਾਵਾਂਗੇ ਸ਼ਰਮੇ ਟਰੈਕਟਰ। ਸ਼ਰਮੇ ਕੋਲ ਜਾਇਜ਼ ਰੇਟਾਂ ਦੇ ਟਰੈਕਟਰ ਹੁੰਦੇ ਨੇ ਤੇ ਚੰਗੀਆਂ ਹਾਲਤਾਂ ਦੇ। ਤੇ ਬਾਕੀ ਆਪਾਂ ਸ਼ਰਮੇ ਨਾਲ ਗੱਲਬਾਤ ਤੁਹਾਡੀ ਕਰਾਉਣੇ ਆ। ਹਾਂਜੀ ਸ਼ਰਮਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ?
ਹੋਰ ਠੀਕ ਠਾਕ ਹੋ?
ਵਧੀਆ।
ਕਿਵੇਂ ਚੱਲ ਰਿਹਾ ਮਾਹੌਲ ਫਿਰ?
ਮਾਹੌਲ ਐ ਕਹਿੰਦਾ ਚੁੱਪ ਕਰਕੇ ਨਾ ਏਸੀ ਛੱਡ ਕੇ ਪੈ ਜਾਓ, ਵਧੀਆ ਰਹੋਗੇ।
ਅੱਛਾ।
ਤੇ ਹੋਰ ਟਰੈਕਟਰ ਲੈਣ ਦੀ ਨਾ ਸੋਚੋ।
ਹੂੰ।
ਠੀਕ ਹੈ ਗੱਲ, ਚੁੱਪ ਕਰਕੇ ਜਿਹੜੇ ਖੜੇ ਆ ਉਹ ਵੇਚ ਲਓ, ਘਾਟੇ ਵਾਧੇ ਨਾਲ ਪੂਰਿਆਂ ਪਾਰਿਆਂ ਦੇ ਵਧੀਆ ਰਹੋਗੇ।
ਅੱਛਾ। ਹੂੰ, ਮੰਦਾ ਹੋ ਗਿਆ ਨਾ ਥੋੜਾ ਜਿਹਾ।
ਬਹੁਤ ਜ਼ਿਆਦੇ, ਥੋੜਾ ਨਹੀਂ ਬਹੁਤ ਜ਼ਿਆਦੇ।
ਇਹ ਲੋਕ ਕੰਮ ਕੰਮ ਧੰਦੇ 'ਚ ਉਲਝੇ ਫਿਰਦੇ ਹੀ, ਚੱਲੂ ਕੰਮ ਹੁਣ ਵਧੀਆ।
ਜ਼ਿਮੀਦਾਰ ਯਾਰ ਫਸਲ ਲਾ ਫਸਲ ਫਸਲ ਲਾਉਂਦਾ।
ਓਏ ਆਉਣਗੇ ਆਪਣੇ ਕੋਲੇ ਜਦੋਂ ਆਪਾਂ ਦੇਣੀ ਜਾਇਜ਼ ਰੇਟ ਹੈ। ਹੂੰ। ਦੱਸ ਫਿਰ ਜਾਣਕਾਰੀ ਦੇ ਇਹਦੇ ਬਾਰੇ।
ਉਹ ਯਾਰ ਮੈਂ ਤਾਂ ਇੱਕ ਗੱਲ ਦੱਸਦਾ ਯਾਰ ਸਿੱਧੂ, ਨਫਾ ਲਓ, ਜਾਇਜ਼ ਲਓ, ਕੱਪੜੇ ਨਾ ਲਾਓ ਕਿਸੇ ਦੇ।
ਹੂੰ ਹੂੰ ਹੂੰ।
ਠੀਕ ਹੈ, ਇਹ ਸਾਲੀਆਂ ਠੱਗੀਆਂ ਠੁੱਗੀਆਂ ਲੇਖੇ ਜੋਖੇ ਦੇਣੇ ਪੈਣਗੇ।
ਸਹੀ ਆ।
ਉਹਦਾ ਕੀ ਫਾਇਦਾ, ਸਾਲੀ ਕੱਦੂ ਦੀ ਦਾਲ ਨਹੀਂ ਖਾ ਲਈਏ ਰੋਟੀਆਂ, ਕੀ ਲੈਣਾ ਮਟਰ ਪਨੀਰ ਤੋਂ।
ਹੂੰ।
ਇਹ ਸਿੱਧੂ ਬਾਈ ਮਾਡਲ ਟਰੈਕਟਰ ਆ, ਸੱਤ ਸੌ ਚਾਲੀ ਘੰਟੇ ਚੱਲਿਆ, ਜਮਾਂ ਨਵਾਂ ਟਰੈਕਟਰ ਆ, ਚਾਰੇ ਟਾਇਰ ਨਾਲ ਦੇ ਆ, ਫਾਈਬਰ ਛਤਰੀ ਲਵਾਤੀ ਸੀ ਆਪਾਂ, ਡੰਡਾ ਪੱਟੀ ਛਤਰੀ ਸਭ ਕੁਝ ਨਾਲ ਆ, ਓਰੀਜਨਲ ਆ।
ਅੱਛਾ। ਠੀਕ ਹੈ। ਠੀਕ ਹੈ। ਠੀਕ ਹੈ।
ਤੇ ਇਹ ਐਫ ਇਕੱਤੀ ਮਾਡਲ ਆ ਬਾਈ, ਜਿਹੜਾ ਐਫ ਇਕੱਤੀ ਮਾਡਲ ਆਇਆ ਸੀ ਨੇ ਫੁੱਲ ਪਚਵੰਜਾ ਐਚਪੀ ਆਇਆ ਸੀ, ਫੁੱਲ ਪਚਵੰਜਾ ਐਚਪੀ।
ਠੀਕ ਹੈ। ਅੱਛਾ, ਪਚਵੰਜਾ ਐਚ ਪੀ ਆ ਗਿਆ। ਠੀਕ ਹੈ।
ਬਾਕੀ ਸਾਰੇ ਟਰੈਕਟਰ ਫੁੱਲ ਪਚਵੰਜਾ ਐਚਪੀ ਕੈਟਾਗਰੀ ਵਾਲੇ ਆ।
ਠੀਕ ਹੈ। T twenty
T twenty power max number H R ਆ, ਫਸਟ ਪਾਰਟੀ ਆ, ਐਨਓਸੀ ਦੇਵਾਂਗੇ, ਲੋਨ ਹੋ ਸੱਤ ਪੈਂਤੀ ਡਿਮਾਂਡ ਆ, ਟਰੈਕਟਰ ਦੇ ਦਾਂਗੇ ਸਿੱਧੂ ਇੱਕੋ ਰੇਟ ਛੇ ਲੱਖ ਤੇ ਅੱਸੀ ਹਜ਼ਾਰ ਦਾ, ਅੱਸੀ ਹਜ਼ਾਰ ਦਾ।
number. ਠੀਕ, ਲੋਨ ਹੋ ਜੂ। ਅੱਛਾ, ਛੇ ਲੱਖ ਤੇ ਅੱਸੀ ਹਜ਼ਾਰ ਰੁਪਏ, ਬਾਈ ਮਾਡਲ।
ਆਹ ਲੈ ਜਾਓ ਸਿੱਧੂ, ਥੋੜੇ ਜਿਹੇ ਪੈਸਿਆਂ ਦੇ ਆਸ਼ੇ ਦੇ ਮੁੱਲ 'ਚ ਹੀ ਦੇ ਦੂੰਗਾ।
ਠੀਕ ਹੈ।
ਨੌ ਮਾਡਲ ਆ, ਸਾਈਡ ਗੇਅਰ ਆ, ਡਬਲ ਕਲੱਚ ਆ, ਮੂਹਰਲੇ ਟਾਇਰ ਚੰਗੇ ਆ, ਸੱਤਰ ਪਚੱਤਰ ਪੈਸੇ, ਪਿਛਲੇ ਪਾਉਣੇ ਪੈਣਗੇ।
ਹੂੰ ਠੀਕ ਹੈ।
ਡਬਲ ਕਲੱਚ ਟਰੈਕਟਰ ਆ, ਸਾਈਡ ਗੇਅਰ ਆ।
ਡਬਲ ਕਲੱਚ ਦੇ ਵਿੱਚ ਹੈਗਾ, ਠੀਕ, ਸਾਈਡ ਗੇਅਰ।
ਠੀਕ ਹੈ ਗੱਲ।
ਇੰਜਨ ਗੇਅਰ ਦਾ ਓਕੇ ਜਾਵਾਂ?
ਮੈਂ ਰੁਪਈਏ ਦਾ ਰੁਪਈਆ, ਡੰਡਾ ਫੱਟੀ ਛਤਰੀ ਸਾਰਾ ਕੁਝ ਸਮਾਨ ਨਾਲ ਆ, ਓਰੀਜਨਲ ਸਾਰਾ, ਕਿਤੋਂ ਰੰਗ ਪੇਂਟ ਨਹੀਂ ਹੋਇਆ।
ਠੀਕ ਹੈ, ਰੀਜਨਲ ਪਿਆ ਟਰੈਕਟਰ ਬਾਈ ਸਾਰਾ। ਹਾਂ, ਦੋ ਲੱਖ ਤੇ ਪੰਜ ਹਜ਼ਾਰ ਭਰੀ ਬੈਠਾ।
ਹਾਂ,
ਮਾਰ ਫਿਰ ਇੱਕ ਲੱਖ ਤੇ ਕਿੰਨੇ ਆ ਦੇਗਾ?
ਤੂੰ ਦੱਸ ਦੇ।
ਦੇ ਦੇ ਫਿਰ ਪਝੱਤਰ ਹਜ਼ਾਰ ਦਾ ਕਰ ਦਈਏ।
ਜਾ ਕਹਿਤਾ ਯਾਰ, ਤੂੰ ਕਹਿਤਾ ਠੀਕ ਹੈ। ਇੱਕ ਲੱਖ ਤੇ ਪਚੱਤਰ ਹਜ਼ਾਰ ਦਾ ਟਰੈਕਟਰ ਦੇ ਦਾਂਗੇ, ਕੋਈ ਚੱਕਰ ਨਹੀਂ।
ਚੱਕ
ਤੇ ਸਾਡੇ ਸਿੱਧੂ ਨੇ ਕਹਤਾ।
ਅੱਗੇ ਆ ਗਿਆ ਬਾਈ ਦੋ ਹਜ਼ਾਰ ਵੀਹ ਮਾਡਲ।
ਇੱਕੀ ਦੀ ਆਰਸੀ ਆ, ਪਾਵਰ ਮੈਕਸ ਸੱਠ ਪਚਵੰਜਾ ਫੁੱਲ, ਹਾਂ, ਸੱਠ ਐਚ ਪੀ ਟਰੈਕਟਰ ਹੈ ਜੀ, ਫੋਰ ਸਪੀਡ ਆ, ਫਾਈਬਰ ਛਤਰੀ ਲੱਗੀ ਆ, ਟੋਪ ਮਾਡਲ ਟਰੈਕਟਰ ਆ ਵੀਰੇ, ਡੰਡਾ ਫੱਟੀ ਸਭ ਕੁਝ ਨਾਲ ਆ ਤੇ ਪਾਵਰ ਸਟੀਅਰਿੰਗ ਆ।
ਅੱਛਾ, ਵੀਹ ਦੇ ਮਾਰ ਕੇ ਇੱਕੀ ਦੀ ਕਾਪੀ। ਠੀਕ ਹੈ। ਠੀਕ ਹੈ।
ਛੇ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ ਸਿੱਧੂ, ਡਾ ਕੀ ਡੋਨਾ ਓਏ।
ਛੇ ਲੱਖ ਤੇ ਪਚਾਨਵੇਂ ਹਜ਼ਾਰ ਰੁਪਿਆ ਦੇ ਦੇ ਫਿਰ ਸਾਢੇ ਛੇ ਲੱਖ ਦਾ।
ਠੀਕ ਆ, ਟਰੈਕਟਰ ਦੇ ਦਾਂਗੇ ਇੱਕੋ ਹੀ ਰੇਟ, ਜੈਸ ਜਾਂ ਨੋ, ਇਦੂ ਨਾ ਘਟਾਇਓ।
ਸਹੀ ਹੈ। ਹੂੰ
ਛੇ ਲੱਖ ਤੇ ਪੈਂਤੀ ਹਜ਼ਾਰ ਦਾ ਟਰੈਕਟਰ,
ਛੇ ਲੱਖ ਤੇ ਪੈਂਤੀ ਹਜ਼ਾਰ ਦਾ। ਠੀਕ ਹੈ ਬਾਈ, ਸੱਠ ਹਜ਼ਾਰ ਡਿਸਕਾਊਂਟ ਕਰਤਾ ਭਾਈ ਇਹ ਚੋਂ।
ਸੱਠ ਹਜ਼ਾਰ ਉੱਡ ਗਿਆ ਸਿੱਧੂ। ਹਾਂਜੀ, ਜੇ ਕੋਈ ਦੇ ਦੇ ਨਾ ਸੱਠ ਪਚਵੰਜਾ ਇੰਨੇ ਦਾ, ਜ਼ਿੰਮੇਵਾਰੀ ਆ। ਵੀਹ ਮਾਡਲ
ਇਹ ਚੌਦਾਂ ਮਾਡਲ ਆ ਗਿਆ ਸੁਪਰ ਹੈ,
ਸੁਪਰ, ਚਾਰੇ ਟਾਇਰ ਨਵੇਂ ਆ ਸਿੱਧੂ, ਬਿੱਲ ਘਟਾ ਕੇ ਦੇ ਦਾਂਗੇ।
ਥ੍ਰੀ ਸਪੀਡ ਦੇ ਵਿੱਚ।
ਡਬਲ ਡਿਸਟ੍ਰੀਬਿਊਟਰ, ਕੰਪੈਸਿਟੀ ਜੈਕ ਲੱਗਿਆ,
ਅੱਛਾ, ਜੈਕ ਲੱਗਿਆ ਹੋਇਆ ਇਹਦੇ ਤਾਂ ਬਹੁਤ ਮਹਿੰਗਾ ਯਾਰ ਜੈਕ ਲੱਗਦਾ।
ਕੰਪੈਸਿਟੀ ਕਿਸੇ ਨੇ ਸ਼ੌਂਕੀ ਨਹੀਂ ਲਵਾਈ, ਵੀਹ ਹਜ਼ਾਰ ਰੁਪਇਆ ਲੱਗ ਜਾਂਦਾ।
ਹਾਂ, ਲੱਗ ਜਾਂਦਾ ਇਹਨੂੰ।
ਤੇ ਗੇਅਰ ਇੰਜਨ ਦਾ ਰੁਪਈਏ ਦਾ ਰੁਪਈਆ ਹੀ ਹੈ ਟਰੈਕਟਰ ਹੈ।
ਠੀਕ ਹੈ।
ਤੇ ਛੇ ਚਾਰ ਅੱਸੀ ਡਿਮਾਂਡ ਆ, ਤੜਾ ਕੀ ਡਾਉਣਾ ਥ੍ਰੀ ਸਪੀਡ।
ਥ੍ਰੀ ਸਪੀਡ ਆ ਗਿਆ ਇਹ, ਟੌਪ ਮਾਡਲ ਆ ਗਿਆ ਫਿਰ ਤਾਂ, ਡਬਲ ਡਿਸਟ੍ਰੀਬਿਊਟਰ ਹੈ।
ਹਾਂ,
ਦੇ ਦੇ ਸਾਢੇ ਕੁ ਚਾਰ ਲੱਖ ਦਾ, ਹੋਰ ਕਰ ਦੇ ਮਾਨਤਾਨ ਇਹ ਚੋਂ।
ਟਰੈਕਟਰ ਦੇ ਦਾਂਗੇ ਚਾਰ ਲੱਖ ਤੇ ਇੱਕੋ ਰੇਟ ਪੈਂਤੀ ਹਜ਼ਾਰ ਰੁਪਏ,
ਹੂੰ ਦੱਸ। ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਏ, ਲੋਨ ਕਰਾ ਦੇਂਗੇ ਇਹਦੇ।
ਲੋਨ ਕਰਾ ਦਾਂਗੇ।
ਠੀਕ ਹੈ। ਅੱਗੇ ਹੈਗਾ ਸੁਪਰ ਪਲੱਸ।
ਸੁਪਰ ਪਲੱਸ ਇਹ ਸਿੱਧੂ ਨੇ ਪੰਜ ਸੱਤ ਲੱਖ ਪੰਦਰਾਂ ਹਜ਼ਾਰ ਦਾ ਵੇਚਿਆ ਇਹਦੇ ਨਾਲ ਦਾ, ਤੂੰ ਵੇਚਿਆ ਨਾ, ਇੰਨਾ ਨਵਾਂ ਵੀ ਨਹੀਂ ਹੋਣਾ ਜਿੰਨਾ ਇਹ ਨਵਾਂ, ਜਮਾਂ ਹੀ ਨਵਾਂ ਟਰੈਕਟਰ ਸਿੱਧੂ ਕੋਲੇ ਵੀ ਖੜਾ ਇਹ ਮਾਡਲ ਭਾਈ, ਸਿੱਧੂ ਤੋਂ ਰੇਟ ਪੁੱਛ ਕੇ ਦੇਖਿਓ।
ਹੂੰ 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 ਇੱਕੀ ਮਾਡਲ ਆਪਣੇ ਕੋਲ
ਇਹ ਕੋਲ ਇੱਕ ਆ, ਤੂੰ ਇੱਕੀ ਦਾ ਰੇਟ ਕੀ ਕਿੰਨੇ ਦਾ? ਉਹ ਝੂਠ ਨਾ ਮਾਰੀ, ਕਿੰਨੇ ਦੇਣਾ, ਕਿੰਨੇ ਦਾ ਦੇਣਾ, ਕਿੰਨੇ ਦਾ, ਕਿੰਨੇ ਦਾ ਦੇਣਾ?
ਇੰਨਾ ਹੀ ਹੈ, ਇੰਨਾ ਹੀ ਹੈ। ਟਾਇਰ ਨਵੇਂ ਆ ਉਹਦੇ, ਦੇ ਦਾਂਗੇ ਸਾਢੇ ਛੇ ਦਾ।
ਸਾਢੇ ਛੇ ਦਾ। ਅੱਜ ਮੈਂ ਦੱਸੀ ਕਿੰਨੇ ਦਾ ਦੇਊਂਗਾ।
ਹਾਂ,
ਇਹ ਬਾਈ ਆ, ਚਾਰੇ ਟਾਇਰ ਨਾਲ ਦੇ ਆ, capacity jack, double distribute, top model tractor ਆ।
top model, Top model. ਹਾਂ,
ਤੁਹਾਡੇ ਵਾਲੇ ਦੇ ਫਿਰ ਫਾਈਬਰ ਛਤਰੀ ਲੱਗੀ ਹੈ, ਡੈਕ ਲੱਗਾ ਉਹ ਵੀ ਪੰਜ ਹਜ਼ਾਰ ਵਾਲਾ।
ਲੱਗੀ ਆ ਬਾਈ, ਡੈਕ ਵੀ ਲੱਗਿਆ।
ਠੀਕ ਹੈ,
ਲੈ ਭਰਾਵਾ, ਅੱਜ ਦੋ ਖੜੇ ਆ ਇਹਦੇ ਨਾਲ ਦੇ, ਜਿਹੜਾ ਫਿੱਟ ਹੋਇਆ ਉਹ ਲੈ ਜਿਓ।
ਤੇ ਰੇਟ ਦੇਖੋ ਕੀ ਡਾਉਂਦਾ ਮੈਂ, ਦੱਸ ਕੀ ਲਿਖਿਆ?
ਹਾਂ, ਛੇ ਲੱਖ ਤੇ ਅੱਸੀ ਹਜ਼ਾਰ ਰੁਪਈਆ, ਚਾਲੀ ਹਜ਼ਾਰ ਦਾ ਦੇ ਦੇ।
ਛੇ ਅੱਸੀ। ਹਾਂ, ਕੀ ਕਿੰਨੇ ਦਾ ਦੇ ਦੇਤਾ?
ਲਓ ਜੀ, ਆਪਦੇ ਵਾਲਾ ਕਹਿੰਦਾ ਨਾ ਇੱਕੀ ਮਾਡਲ, ਕਹਿੰਦਾ ਸਾਢੇ ਛੇ ਲੱਖ ਦਾ, ਸਾਡਾ ਬਾਈ ਮਾਡਲ ਕਹਿੰਦਾ ਛੇ ਲੱਖ ਚਾਲੀ ਹਜ਼ਾਰ ਦਾ ਦੇ ਦੇ।
ਹੂੰ ਅੰਤਰ ਦੇਖੋ ਟਰੈਕਟਰਾਂ ਦਾ, ਬਾਹਲਾ ਅੰਤਰ
ਐਕਟਰ ਦਾ ਕੀ ਅੰਤਰ ਆ? ਐ ਐ ਕਰ ਆ, ਇੰਨੇ ਸੁਣਦੇ ਆ। ਲੈ ਬਾਈ, ਬਰਾਬਰ ਖੜਾ ਲਿਓ ਇਹਦੇ, ਬਰਾਬਰ ਖੜਾ ਲਿਓ, ਠੀਕ ਹੈ।
ਆ ਜਾ ਅੱਜ ਫਿਰ ਅੱਗੇ ਸ਼ਰਮੇ ਨਾਲ ਵੀਡੀਓ। ਹਾਂ
ਆ ਫਾਈਬਰ ਛਤਰੀ ਜੀ ਨਾ ਦੇਖਿਓ ਲੱਗੀ, ਇੱਥੋਂ ਲੱਗ ਜਿਓ ਤੇ ਪਿੱਛੋਂ ਤੱਕ ਦੇ ਕਲਮ ਕਿਹਦੇ ਲੱਗੀ ਤੇ ਕਿਹਦੇ ਨਹੀਂ ਲੱਗੀ।
ਠੀਕ ਆ। ਹਾਂ ਹਾਂ, ਆਪਣੇ ਨਹੀਂ ਲੱਗੀ, ਸਾਰਾ ਸੀਲਡ ਆ।
ਮਹਾਰਾਜ ਚਾਚਾ ਤੁਸੀਂ ਹਟਦੇ ਨਹੀਂ ਭੈਣ ਦੇ ਨੇ, ਤੁਸੀਂ ਹਟਦੇ ਨਹੀਂ।
ਭੈਣ ਦਾ ਨਵਾਂ ਟਰੈਕਟਰ ਆ।
ਤੁਹਾਨੂੰ ਤੁਹਾਨੂੰ ਨੀਂਦ ਨਹੀਂ ਆਉਂਦੀ, ਨਵੇਂ ਤੇ ਵੀ ਕਲਮ ਲਾ ਦਿੰਦੇ ਹੋ ਤੁਸੀਂ।
ਨਹੀਂ ਯਾਰ, ਜਿਹੜੀ ਚੀਜ਼ ਹੈਗੀ ਆਪਾਂ ਦੱਸ ਦਾਂਗੇ, ਕੋਈ ਚੱਕਰ।
ਛੇ ਲੱਖ ਚਾਲੀ ਹਜ਼ਾਰ ਦੇ ਦੇ ਦਾਂਗੇ। ਲੈ ਸਿੱਧੂ ਨੇ ਆਪਦਾ ਰੇਟ ਇੱਕੀ ਮਾਡਲ ਸਾਢੇ ਛੇ ਦਾ ਕਿਹਾ, ਬਾਈ ਮਾਡਲ ਮੇਰਾ ਛੇ ਚਾਲੀ ਦਾ ਕਿਹਾ, ਛੇ ਚਾਲੀ ਦਾ ਦੇ ਦੋ।
ਆ ਕੇ ਬਾਈ ਟਰੈ ਆ ਕੇ ਟਰੈਕ ਦੇਖਿਓ।
ਲੈ ਗੱਲ ਕਰ ਲਓ। ਇਹ ਤਾਂ ਉਹ ਗੱਲ ਕਰਦਾ ਜਦੋਂ ਆ ਕਰਵਾ ਚੌਥ ਹੁੰਦਾ ਨਾ, ਤੇ ਉਹ ਮੇਕਅਪ ਜਿਹਾ ਕੀਤਾ ਹੁੰਦਾ ਨਾ, ਉਹ ਮੇਕਅਪ ਕੀਤਾ ਹੋਇਆ ਤੇ ਸਾਡੇ ਤੇ ਮੇਕਅਪ ਕੀਤਾ ਕਰਦਾ ਨਹੀਂ ਮੈਂ।
ਹੂੰ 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 ਨਹੀਂ ਕਰਿਆ ਚੱਲ, ਮੈਂ ਨਹੀਂ ਕਰਿਆ।
ਆ ਰਾਮ ਗਾਰੰਟੀ ਟੱਟੂ ਦੀ ਯਾਰ, ਮੈਂ ਦੱਸ ਨੂੰ ਕੋਲੇ ਖੜ ਕੇ ਤੇ ਇੱਥੋਂ ਘਰ ਬਾਈ ਪਾਈ ਹੋਈ ਹੈ।
ਗਾਰੰਟੀ ਹੈ ਯਾਰ ਇਹ ਵੀ ਗੱਲ ਦੀ, ਜਿਹੜੇ ਤੇ ਕਰਿਆ ਹੋਇਆ ਆਪਾਂ ਦੱਸ ਕੇ ਦੇ ਦਾਂਗੇ। ਇਹਦੇ ਬਾਰੇ ਦੱਸ ਗਿਆ।
ਵੀਹ ਮਾਡਲ ਆ ਸਿੱਧੂ, ਵੱਡੇ ਭਾਈ ਦਾ ਟਰੈਕਟਰ ਆ।
ਹੂੰ
ਪਿਛਲੇ ਟਾਇਰ ਨੱਬੇ ਪੈਸੇ ਆ, ਮੂਹਰਲੇ ਹੈਗੇ ਆ ਸੱਠ ਕੁ ਪੈਸੇ।
ਅੱਛਾ,
ਫਾਈਬਰ ਛਤਰੀ ਲੱਗਿਆ, ਡੰਡਾ ਫੱਟੀ ਸਭ ਸਮਾਨ ਨਾਲ ਆ, ਸਾਈਡ ਕਲੱਚ ਆ, ਟੈਂਕੀ ਦੇ ਸਟਿੱਕਰ ਵਾਲਾ ਟਰੈਕਟਰ ਆ।
ਸਾਈਡ ਕਲੱਚ। ਠੀਕ ਹੈ,
ਛੇ ਲੱਖ ਪੈਂਤੀ ਹਜ਼ਾਰ ਡਿਮਾਂਡ ਆ, ਇੱਕੋ ਰੇਟ ਕਹੂੰਗਾ ਇਹਦਾ ਤਾਂ ਮੈਂ ਪੰਜ ਲੱਖ ਤੇ ਨੱਬੇ ਹਜ਼ਾਰ ਦਾ।
ਦੱਸੋ ਜੀ। ਪੰਜ ਲੱਖ ਤੇ ਨੱਬੇ ਹਜ਼ਾਰ ਦਾ ਵੀਹ ਮਿੰਟ।
ਹਾਂ, ਉਸ ਤੋਂ ਬਾਅਦ ਆ ਗਿਆ ਚਾਰ ਸੌ ਪਚਾਸੀ।
ਹਾਂ, ਅੱਗੇ ਚਾਰ ਸੌ ਪਚਾਸੀ ਐਸ਼ਰ। ਲੈ ਇਹਦੇ ਫੋਨ ਬਹੁਤ ਆ ਰਹੇ ਆ, ਅੱਜ ਪਾ ਦੇਣੇ ਵੀਡੀਓ ਇਹਦੀ।
ਟਾਇਰ ਟੂਰ ਚੰਗੇ ਆ ਇਹਦੇ। ਹਾਂ, ਚਾਰ ਚਾਰ ਲੱਖ ਆਪਣਾ, ਸੌਰੀ, ਟਾਇਰ ਅੱਸੀ ਪਚਾਸੀ ਪੈਸੇ ਹੈਗੇ ਆ।
ਹੂੰ
ਟਰੈਕਟਰ ਸਟੀਅਰ ਇੰਜਨ ਦਾ ਓਕੇ ਆ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ ਸਿੱਧੂ।
ਲੋਨ ਹੋਊ ਇਹਦੇ?
ਹੈ ਲੋਨ ਹੋ ਜੂ ਢਾਈ ਲੱਖ ਰੁਪਇਆ।
ਲੋਨ ਹੋ ਜੂ ਇਹਦੇ? ਠੀਕ ਹੈ,
ਦੋ ਲੱਖ ਪਚਾਸੀ ਹਜ਼ਾਰ ਡਿਮਾਂਡ ਆ, ਟਰੈਕਟਰ ਦੇ ਦਾਂਗੇ ਦੋ ਲੱਖ ਤੇ ਪੈਂਹਠ ਹਜ਼ਾਰ ਰੁਪਇਆ।
ਦੋ ਲੱਖ ਤੇ ਪੈਂਹਠ ਹਜ਼ਾਰ ਰੁਪਏ।
ਹਾਂ ਦੇ ਫੁੱਲ ਹੀ ਹੋ ਜੂਗਾ।
ਫਨ ਫੁੱਲ ਲੋਨ ਹੀ ਹੁੰਦਾ ਤੇ।
ਉਸ ਤੋਂ ਬਾਅਦ ਆ ਗਿਆ ਅਰਜਨ।
ਠੀਕ ਹੈ।
ਸਿੱਧੂ ਤੇਰੀ ਗੱਲ ਤਾਂ ਉਹ ਹੋ ਗਈ ਓਏ,
ਹੂੰ
ਇਹ ਸਾਡਾ ਕੁੱਤਾ ਕੁੱਤਾ ਨਾ, ਤੁਹਾਡਾ ਕੁੱਤਾ ਕੁੱਤਾ, ਸਾਡਾ ਕੁੱਤਾ ਟੋਮੀ ਹੈ।
ਹਾਂ,
ਤੇ ਆਪਦਾ ਇੱਕੀ ਮਾਡਲ ਤੇ ਸਾਡਾ ਬਾਈ ਮਾਡਲ। ਸਾਡਾ ਤਾਂ ਭਰਾਵਾ ਕੁੱਤਾ ਹੀ ਚੰਗਾ ਤੇ ਟੋਮੀ ਤੁਹਾਡਾ ਚੰਗਾ। ਟਰੈਕਟਰ ਬਾਈ ਸਾਰਾ ਓਰੀਜਨਲ ਆ, ਸੋਲਾਂ ਮਾਡਲ ਆ।
ਸੋਲਾਂ ਮਾਡਲ ਅਰਜਨ ਅਲਟਰਾ ਛੇ ਸੌ ਪੰਜ।
ਇੱਕ ਇੱਕ ਮਿੰਟ, ਇੱਕ ਇੱਕ ਮਿੰਟ।
ਟਾਇਰਾਂ ਦੀ ਕੰਡੀਸ਼ਨ ਬਾਈ ਮੂਹਰਲੇ ਬਿਲਕੁਲ ਨਵੇਂ ਪਏ ਆ, ਮਗਰਲੇ ਪਿਆ ਚਾਲੀ ਪੈਸੇ।
ਸੋਲਾਂ ਮਾਡਲ ਆ ਬਾਈ, ਸਾਰਾ ਓਰੀਜਨਲ ਆ, ਡੰਡਾ ਫੱਟੀ ਛਤਰੀ ਨਾਲ ਆ ਜੀ।
ਹੂੰ
ਲੋਨ ਫਾਈਨੈਂਸ ਹੋ ਜੂਗਾ, ਪੰਜਾਬ ਨੰਬਰ ਆ, ਚਾਰ ਸੱਠ ਡਿਮਾਂਡ ਆ, ਇੱਕੋ ਰੇਟ ਜੀ ਨੋ ਇਹਦਾ।
ਅੱਛਾ,
ਇਹ ਟਰੈਕਟਰ ਦੇ ਦਾਂਗੇ ਜੀ ਚਾਰ ਲੱਖ ਤੇ ਤੇਈ ਹਜ਼ਾਰ ਦਾ, ਬਾਈ ਹਜ਼ਾਰ ਦਾ, ਵੀਹ ਹਜ਼ਾਰ ਮੈਂ ਕਹਿੰਦਾ ਨਹੀਂ ਹੁੰਦਾ ਕਿ ਚਾਰ ਸੌ ਵੀਹ ਹੋ ਜਾਂਦਾ, ਠੀਕ ਹੈ।
ਬੋਲ ਗਿਆ। ਚਾਰ ਲੱਖ ਤੇਈ ਹਜ਼ਾਰ ਦਾ, ਚਾਰ ਸੌ ਵੀਹ ਦਾ ਮਾੜੀ ਆ।
ਪੁਰਾਣਾ ਕੱਟਾ ਜੀ, ਉਹ ਲੋਨ ਫਾਈਨੈਂਸ ਹੋ ਜੂਗਾ।
ਹਾਂ,
ਮੇਰਾ WhatsApp number ਅਠਾਸੀ ਸੱਤ ਸੌ ਉਨੱਤੀ ਪੰਤਾਲੀ ਪੰਤਾਲੀ, ਕਾਲਿੰਗ ਨੰਬਰ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਪੰਤਾਲੀ। ਵੀਡੀਓ ਵਧੀਆ ਲੱਗੀ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰੋ, ਪੇਜ ਨੂੰ ਕਰ ਲਿਓ ਫੋਲੋ, ਠੀਕ ਹੈ ਗੱਲ ਆ। ਤੇ ਸਿੱਧੂ ਇੱਕ ਚੀਜ਼ ਦਿਖਾਉਣੀ ਹੈ ਮੈਂ, ਲਿਆ ਉਰੇ ਆ ਜਾ, ਆ ਜਾਓ ਬਾਈ ਜੀ, ਇੱਕ ਮਿੰਟ ਆ ਜਾਓ।
ਦਿਖਾ ਬਾਈ,
ਇੱਕ ਮੈਂ ਤੁਹਾਨੂੰ ਚੀਜ਼ ਦਿਖਾਉਣਾ,
ਕੀ ਦਿਖਾਏਗਾ?
ਬੋਲ ਕੇ।
ਦੇਖ ਇੱਧਰ।
ਆ ਵਾਹ ਵੀ ਵਾਹ, ਇਹਦੀ ਫੋਟੋ ਬਣਾਈ ਯਾਰ ਮੈਂ ਉਹ।
ਇਹ ਮੇਰਾ ਦੋਸਤ ਆ ਸਾਬੀ।
ਯਾਰ ਸਾਬੀ।
ਮਿਲਿਆ ਹੈ ਨਹੀਂ ਮੈਨੂੰ ਅੱਜ ਤਾਈਂ।
ਅੱਛਾ।
ਨਾ ਮੈਂ ਮਿਲਿਆ, ਨਾ ਇਹ ਮਿਲਿਆ।
ਅੱਛਾ।
ਠੀਕ ਹੈ ਗੱਲ। ਇਹ ਸਪੇਨ ਰਹਿੰਦਾ, ਮੈਂ ਇੰਡੀਆ ਰਹਿੰਦੇ ਆਪਾਂ।
ਹੂੰ।
ਠੀਕ ਹੈ ਗੱਲ।
ਠੀਕ ਹੈ।
ਇਹ ਹੁੰਦੀ ਹੈ ਯਾਰ।
ਸਹੀ ਗੱਲ।
ਠੀਕ ਹੈ ਗੱਲ। ਜਿੰਨਾ ਚਿਰ ਮੈਂ ਜਿਉਂਦਾ, ਉਨਾ ਚਿਰ ਹੀ ਨਾਲ ਇਹ ਰਹੂਗਾ।
ਠੀਕ ਹੈ।
ਠੀਕ ਹੈ। ਤੇ ਵੀਡੀਓ ਵਧੀਆ ਲੱਗੀ ਨਾ, ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰਿਓ। ਪੇਜ ਨੂੰ ਕਰ ਲਿਓ ਫੋਲੋ ਵੀਰ ਬਣ ਕੇ, ਤੇ ਵੀਡੀਓ ਦੀ ਧੂੜ ਕੱਢ ਦਿਓ ਵੀਰ ਬਣ ਕੇ।
ਹੂੰ।
ਤੇ ਬਾਈ ਕੋਲੇ ਵੀ ਟਰੈਕਟਰ ਖੜੇ ਹੁੰਦੇ ਆ, ਦਸ ਤੋਂ ਪੰਦਰਾਂ ਟਰੈਕਟਰ ਘਰੇ ਖੜੇ ਹੁੰਦੇ ਆ ਬਾਈ ਕੋਲੇ। ਜਦੋਂ ਮਰਜ਼ੀ ਪਿੰਡ ਸੰਦੋਹੇ ਆ ਕੇ ਬਾਈ ਨਾਲ ਕੰਟੈਕਟ ਕਰ ਲਓ, ਜਾਂ ਮੌੜ ਮੰਡੀ ਆ ਕੇ ਕੰਟੈਕਟ ਕਰ ਲਓ, ਜਾਂ ਤਲਵੰਡੀ ਸਾਬੋ ਆ ਕੇ ਕੰਟੈਕਟ ਕਰ ਲਓ। ਠੀਕ ਹੈ ਗੱਲ। ਵੀਡੀਓ ਵਧੀਆ ਲੱਗੀ ਨਾ, ਧੂੜ ਉਠਾ ਦਿਓ ਬਾਈ। ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।
ਧੰਨਵਾਦ।